ਭਾਈ, ਬੱਚੇ ਪਾਲਣ ਲਈ, ਟੱਬਰ ਪਾਲਣ ਲਈ ਕਮਾਈ ਜ਼ਰੂਰ ਕਰਨੀ ਹੈ, ਪਰ ਕਮਲੇ ਨਹੀਂ ਬਣਨਾ। ਆਹ ਸ਼ਬਦ ਜੇ ਕਿਤੇ ਗੋਰਿਆਂ ਨੂੰ ਸੁਣਾਈਏ, ਇੱਥੋਂ ਵਾਲਿਆਂ ਨੂੰ, ਵੀ ਸਾਡੇ ਗੁਰੂ ਸਾਹਿਬ ਕਹਿੰਦੇ ਆ ਜੋੜਿਆ ਜਾੜਿਆ ਨਾ ਕਰੋ, ਦਿਨ ਰਾਤ ਕਮਲਿਆਂ ਵਾਂਗੂ ਭੱਜਿਆ ਨਾ ਕਰੋ, ਕਹੇਗਾ ਤੂੰ ਸੁਣ ਲੈ, ਅਸੀਂ ਤੇ ਭੱਜਦੇ ਹੀ ਨਹੀਂ ਤੁਹਾਡੇ ਵਾਂਗੂ। ਕਹਿਣਗੇ ਨਾ ਸਾਨੂੰ। ਉਹਨਾਂ ਨੂੰ ਬਿਠਾ ਕੇ ਕਹੋ, ਆ ਜਾਓ ਤੁਹਾਨੂੰ ਗੱਲ ਦਸੀਏ। ਉਹ ਕਹਿਣਗੇ ਕੀ? ਸਾਡੀ ਬਾਣੀ 'ਚ ਮਹਾਰਾਜ ਨੇ ਬੜਾ ਕੁਝ ਦੱਸਿਆ। ਕੀ ਕੀ ਦੱਸਿਆ? ਉਹਨੂੰ ਭਾਈ ਗੁਰਦਾਸ ਜੀ ਦਾ ਬਚਨ ਸੁਣਾ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸਜਨੋ ਕੁਟੰਬ ਸੁਤ ਬਾਂਧਵ ਨਾ ਭਰਾਤਾ ਹੈ। ਨਹੀਂ ਨਨਸਾਰ ਮਾਤਾ ਪਰ ਮਾਤਾ ਬਿਰਧ ਪਰ ਮਾਤਾ ਮਾਮੀ ਮਾਮਾ ਮਾਸੀਓ ਮਾਸਾ ਬਿਬਦ ਬਖਿਆਤਾ ਹੈ। ਨਹੀਂ ਸਸੁਰਾਰ ਸਾਸ ਸਾਸਰੋ ਸਾਰੋ ਸਾਰੀ ਨਹੀਂ ਬਿਰਤੀ ਸੁਰ ਜਾਚਕ ਨਾ ਦਾਤਾ ਹੈ। ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ ਜੈਸਾ ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ। ਕਹਿੰਦੇ ਦਾਦਕਿਆਂ 'ਚ ਕੋਈ ਨਹੀਂ, ਸਾਰੇ ਗਿਣਤੇ, ਵਿਸਥਾਰ ਕਰਨ ਦੀ ਲੋੜ ਨਹੀਂ, ਸਮਝ ਆ ਹੀ ਰਹੀ ਹੈ। ਦਾਦਕਿਆਂ 'ਚ ਕੋਈ ਨਹੀਂ, ਨਾਨਕਿਆਂ 'ਚ ਕੋਈ ਨਹੀਂ, ਸਹੁਰਿਆਂ 'ਚ ਕੋਈ ਨਹੀਂ। ਅਸਲ ਨਾਤਾ ਸਿੱਖ ਦਾ ਤੇ ਗੁਰੂ ਦਾ, ਮਤਲਬ ਗਿਆਨ ਨਾਲ ਨਾਤਾ ਪਾ, ਵਧੀਆ ਇਹ ਹੈ। ਕਿਉਂਕਿ ਬੱਚੇ ਨਾਲ ਜਿੰਨਾ ਮਰਜ਼ੀ ਪਿਆਰ ਕਰ ਲੈ, ਅਗਲੇ ਦੇ ਵੀ ਬੱਚੇ ਹੋਣੇ ਨੇ ਗਾਂਹ, ਆਪਣੇ ਬੱਚਿਆਂ ਨਾਲ ਵੀ ਪਿਆਰ ਕਰਨਾ। ਜਿੰਨਾ ਮਰਜ਼ੀ ਮਾਂ ਨਾਲ ਪਿਆਰ ਕਰ ਲਵੇ, ਗਾਂਹ ਜਿਹੜੀ ਵਿਆਹ ਕੇ ਲਿਆਂਦੀ ਹੈ ਉਹਦੀ ਵੀ ਗੱਲ ਸੁਣਨੀ ਪੈਣੀ ਹੈ, ਉਹਨੇ ਉੱਧਰ ਵੀ ਜਾਣਾ ਹੀ ਜਾਣਾ। ਮਤਲਬ ਨਾਤਾ ਜਿਹੜਾ ਆ, ਗਿਆਨਵਾਨ ਹੋਣਾ ਜ਼ਿਆਦਾ ਜ਼ਰੂਰੀ ਹੈ, ਸਮਝਦਾਰ ਹੋਣਾ ਜ਼ਿਆਦਾ ਜ਼ਰੂਰੀ, ਸਭ ਤੋਂ ਵਧੀਆ ਨਾਤਾ। ਹੁਣ ਗੋਰਿਆਂ ਨੂੰ ਸਮਝਾਓ, ਕੁਛ ਨਾਲ ਨਹੀਂ ਜਾਣਾ, ਬੱਚਿਆਂ ਦਾ ਬਸ ਮੋਹ ਇੰਨਾ ਨਹੀਂ। ਉਹ ਕਹੇਗਾ ਮੋਹ 'ਚ ਤੇ ਤੁਸੀਂ ਫਸੇ ਐ, ਅਸੀਂ ਤੇ ਨਿਕਲੇ ਹੋਏ ਐ, ਅਸੀਂ ਤੇ 18 ਸਾਲ ਬਾਅਦ ਕਹਿੰਦੇ ਚੱਲ ਘਰੋਂ ਬਾਹਰ। ਤੇ ਤੁਸੀਂ ਜੇ ਬੱਚਾ 40 ਸਾਲ ਦਾ ਵੀ ਹੋਵੇ, ਕਹੇ ਮੈਂ ਅੱਡ ਹੋਣਾ, ਸਾਡਾ ਤਾਂ ਵੀ ਰੋਣਾ ਪਿੱਟਣਾ ਪੈ ਜਾਂਦਾ ਵੀ ਐ ਨਹੀਂ ਹੋਣ ਦੇਣਾ। ਇਹ ਤੇ ਤੁਸੀਂ ਸਮਝੋ, ਅਸੀਂ ਥੋੜਾ ਇਦਾਂ ਕਰਦੇ ਹਾਂ। ਵੇਖੋ ਜੀ ਪੈਸਾ, ਗੁਰੂ ਸਾਹਿਬ ਜਦੋਂ ਆਹ ਬਚਨ ਇਹ ਸੁਣਨਗੇ, ਇਹ ਕਹਿਣਗੇ ਤੁਸੀਂ ਲਾਗੂ ਕਰੋ, ਅਸੀਂ ਤੇ ਕਰੀ ਬੈਠੇ ਆਂ। ਆਹ ਲੌਗ ਬੁੱਕਾਂ ਤੇ ਜਿੰਨੇ ਸਾਡੇ ਵਾਲੇ ਰੋਂਦੇ ਆ, ਗੋਰੇ ਨਹੀਂ ਰੋਂਦੇ ਹੋਣੇ। ਕਹਿਣਗੇ ਵਧੀਆ ਜਿੰਮ ਕਰਿਆ ਕਰਾਂਗੇ, ਰੈਸਟ ਕਰਿਆ ਕਰਾਂਗੇ। ਸਾਡੇ ਵਾਲੇ ਜਿਵੇਂ ਹੁਣ ਰਾਤ ਆਪਾਂ ਗੱਲ ਕਰਦੇ ਸੀ ਵੀ ਉਹ ਤੇ ਕਹਿੰਦੇ ਆ 8 ਘੰਟੇ 10 ਘੰਟੇ ਟਰੱਕ ਚਲਾਓ, ਆਰਾਮ ਨਾਲ ਚਲਾਵਾਂਗੇ। ਮੈਂ ਕਿਹੜਾ ਗੋਰਿਆਂ ਨੂੰ ਜਾਣਦਾ, ਤੁਸੀਂ ਉਹੀ ਦੱਸਦੇ ਆ ਵੀ ਗੋਰੇ ਤੇ ਜੀ ਰਿਲੈਕਸ ਜੇ ਹੋ ਕੇ ਕਰਦੇ ਆ ਕੰਮ, 5 ਦਿਨ ਕੰਮ ਕੀਤਾ, 2 ਦਿਨ ਛਕ ਛਕਾ ਲਿਆ, ਇਦਾਂ ਹੀ ਕਹਿੰਦੇ ਆ ਸਾਰੇ, ਇਹੀ ਦੱਸਦੇ ਆ। ਤੇ ਗੁਰੂ ਸਾਹਿਬ ਕਹਿੰਦੇ ਆ ਆਪਣਾ ਕਮਾਣਾ ਖਾਣਾ ਆ, ਬਹੁਤਾ ਜੋੜਨ ਦੇ ਚੱਕਰ 'ਚ ਨਾ ਪੈ ਜੀਂ, ਬਸ ਜਿੰਨਾ ਕੁ ਤੇਰਾ ਸੌਖਾ ਚੱਲਦਾ ਚਲਾਈ ਚੱਲ। ਹਾਂ, ਕਈ ਸੌਖੇ ਸੌਖੇ ਭਾਵੇਂ ਅਰਬਾਂ ਕਮਾ ਲੈ, ਪਰ ਰਹੀਂ ਸੌਖਾ, ਰਿਲੈਕਸ ਰਹਿ ਕੇ ਭਾਵੇਂ ਅਰਬਾਂ ਕਮਾ। ਕਈ ਬੰਦੇ ਦਿਮਾਗ ਹੀ ਇੰਨਾ ਬਿਜ਼ਨਸ ਵਿੱਚ ਕਈਆਂ ਦਾ, ਬਿਜ਼ਨਸ ਦੇ ਵਿੱਚ ਐ ਦਿਮਾਗ ਨੇ ਕਈਆਂ ਦੇ, ਤੇ ਭਾਈ ਤੂੰ ਜੇ ਰਿਲੈਕਸ ਰਹਿ ਕੇ ਅਰਬਾਂ ਪਤੀ ਵੀ ਬਣ ਸਕਦਾ, ਬਣ ਜਾ।
ਪਰ ਰਹੀਂ ਰਿਲੈਕਸ, ਫਸ ਨਾ ਜਾਈਂ ਵਿੱਚ। ਹਾਂ, ਤੇਰੇ 'ਚ ਪਾਵਰ ਜ਼ਿਆਦਾ, ਦਿਮਾਗ ਜ਼ਿਆਦਾ ਕੰਮ ਕਰਦਾ, ਆਈਡੀਏ ਬਹੁਤ ਆਉਂਦੇ ਆ ਤੈਨੂੰ, ਆਈਡੀਏ ਇਦਾਂ ਦੇ ਹੋਣ ਕਿ ਤੂੰ ਕਰ ਲੈ, ਪਰ ਇਹ ਨਾ ਹੋਵੇ ਸ਼ਾਂਤੀ ਭੰਗ ਹੋਈ ਪਈ ਹੈ, ਦਿਮਾਗ ਪਾਗਲ ਹੋਇਆ ਪਿਆ, ਢਿੱਡ ਇੱਥੇ ਆਇਆ ਪਿਆ, ਕੀ ਹੋ ਗਿਆ, ਜਿੰਮ ਜੁੰਮ ਨਹੀਂ ਜਾਇਆ ਜਾਂਦਾ, ਤੁਰਿਆ ਨਹੀਂ ਜਾਂਦਾ, ਸਾਹ ਹਫੜਿਆ ਪਿਆ, ਕੀ ਹੋਇਆ? ਕਹਿੰਦੇ ਜੀ ਪੈਸਾ ਕਮਾ ਰਹੇ ਹਾਂ। ਫੇਰ ਗਲਤ ਹੈ, ਫੇਰ ਗਲਤ ਹੈ। ਤੁਸੀਂ ਰਿਲੈਕਸ ਰਹਿ ਕੇ ਅਰਬਾਂ ਕਮਾ ਲਓ, ਬਿਲੀਅਨ ਕਮਾ ਲਓ, ਪਰ ਆਪਣੇ ਆਪ ਨੂੰ ਰਿਲੈਕਸ ਰੱਖਿਓ, ਭਟਕਣਾ ਨਹੀਂ ਕਦੇ, ਸ਼ਾਂਤੀ ਰੱਖਣੀ ਹੈ, ਪੀਸ ਆਫ ਮਾਈਂਡ ਇਹ ਜਾਣਾ ਨਹੀਂ ਚਾਹੀਦਾ ਕਦੇ। ਆਹ ਬੜਾ ਰਿਲੈਕਸ ਰਹਿਣਾ ਜ਼ਰੂਰੀ ਹੈ, ਸ਼ਾਂਤ ਰਹਿਣਾ ਬੜਾ ਜ਼ਰੂਰੀ ਹੈ, ਸਹਿਨਸ਼ੀਲਤਾ ਰੱਖਣੀ ਬੜੀ ਜ਼ਰੂਰੀ ਹੈ। ਸਹਿਨਸ਼ੀਲਤਾ ਸਭ ਤੋਂ ਵੱਡਾ ਗੁਣ ਹੈ, ਜਿੱਥੇ ਮਰਜ਼ੀ ਲਾ ਲਿਓ ਜ਼ਿੰਦਗੀ 'ਚ, ਇੱਕੋ ਗੁਣ ਡਿਵੈਲਪ ਕਰ ਲਓ, ਹੈਗਾ ਤੁਹਾਡੇ 'ਚ ਵੀ ਹੈ, ਮੇਰੇ 'ਚ ਵੀ ਹੈ, ਆਪਣੇ ਸਾਰਿਆਂ 'ਚ ਇਹ ਗੁਣ, ਇਹ ਕੁਆਲਿਟੀ ਹੈ, ਪਰ ਇਹਨੂੰ ਥੋੜ੍ਹਾ ਜਿਹਾ ਬਾਹਰ ਕੱਢੋ। ਜਿਵੇਂ ਗੁੱਸਾ ਨਹੀਂ ਕਈਆਂ ਨੂੰ ਜ਼ਿਆਦਾ ਆਉਂਦਾ, ਕਈਆਂ ਨੇ ਗੁੱਸਾ ਬਹੁਤ ਕੱਢਿਆ, ਹਾਈਪਰ ਹੋ ਜਾਂਦੇ, ਕਾਮ ਬਹੁਤ ਵਧਾ ਲਿਆ ਕਈਆਂ ਨੇ, ਕਈ ਚੀਜ਼ਾਂ ਨੂੰ ਤੁਸੀਂ ਬਹੁਤ ਵਧਾਇਆ, ਪਾਣੀ ਦਿੱਤਾ ਕਈ ਗੁਣਾਂ ਨੂੰ, ਕਈ ਚੀਜ਼ਾਂ ਨੂੰ ਪਾਣੀ ਦੇਣਾ ਪੈਂਦਾ, ਸਾਡੇ ਅੰਦਰ ਹੀ ਨੇ ਸਾਰਾ ਕੁਝ। ਕਈਆਂ ਨੂੰ ਪਾਣੀ ਦੇ ਕੇ ਬਹੁਤ ਵਧਾ ਲਿਆ ਤੇ ਕਈ ਚੀਜ਼ਾਂ ਛੋਟੀਆਂ-ਛੋਟੀਆਂ ਰਹਿ ਗਈਆਂ। ਕੁਝ ਕੁਆਲਿਟੀਜ਼ ਇਦਾਂ ਦੀਆਂ ਨੇ ਜਿਨ੍ਹਾਂ ਨੂੰ ਨੈਚੁਰਲ ਗੁਣ ਨੇ, ਕੁਦਰਤੀ ਗੁਣ, ਜਿਹਨੂੰ ਅਸੀਂ ਰੱਬੀ ਗੁਣ ਕਹਿੰਦੇ ਆ ਵੀ ਰੱਬੀ ਗੁਣ। ਭਾਈ ਜਿਹੜੇ ਰੱਬ ਨੂੰ ਵੇਖਿਆ ਨਹੀਂ ਉਹਦੇ ਗੁਣ ਕਿੱਥੋਂ ਵੇਖ ਲਏ? ਜਿਹੜੇ ਰੱਬ ਨੂੰ ਸਮਝਿਆ ਨਹੀਂ ਜਾ ਸਕਦਾ ਉਹਦੇ ਗੁਣ, ਇਹ ਨੈਚੁਰਲ ਕੁਦਰਤੀ ਗੁਣ ਹੁੰਦੇ ਆ, ਕੁਦਰਤੀ ਗੁਣ। ਜਿਹੜੇ ਰੱਬ ਨੂੰ ਨਹੀਂ ਮੰਨਦੇ, ਸਤ ਸੰਤੋਖ ਦਇਆ ਧਰਮ ਧੀਰਜ ਉਹਨਾਂ ਵਿੱਚ ਵੀ ਹੈ, ਉਹਨਾਂ ਦੇ ਵਿੱਚ ਵੀ ਇਹ ਕੁਆਲਿਟੀ ਹੈਗੀ ਹੈ। ਰੱਬ ਨੂੰ ਨਹੀਂ ਮੰਨਦੇ, ਪਰ ਇਹ ਨਹੀਂ ਹੈ ਵੀ ਉਹ ਬੰਦੇ ਹੁਣ ਹਰ ਇੱਕ ਦਾ ਗਲ ਵੱਢਦੇ ਫਿਰਦੇ ਆ, ਧੋਖੇਬਾਜ਼ ਹੈ, ਨਹੀਂ ਰੱਬ ਨੂੰ ਮੰਨਦੇ, ਕਦੇ ਚਰਚ ਨਹੀਂ ਗਏ, ਕਦੇ ਮੰਦਰ ਨਹੀਂ ਗਏ, ਕਦੇ ਗੁਰਦੁਆਰੇ ਨਹੀਂ ਗਏ, ਪਰ ਜ਼ਰੂਰੀ ਨਹੀਂ ਕਿ ਉਹ ਸੰਤੋਖੀ ਨਾ ਹੋਵੇ, ਦਇਆਵਾਨ ਨਾ ਹੋਵੇ, ਵੀ ਉਹ ਬੇਈਮਾਨ ਹੀ ਹੋਏਗਾ, ਏਦਾਂ ਨਹੀਂ। ਇਹ ਨੈਚੁਰਲ ਗੁਣ ਨੇ, ਕੁਆਲਿਟੀ ਹੈ, ਇਹ ਗੁਣ ਨੇ, ਇਹ ਪ੍ਰਗਟ ਕਰਨੇ ਆ। ਵੇਖੋ, ਸਹਿਨਸ਼ੀਲਤਾ ਦੇ ਗੁਣ ਨੂੰ ਪਾਣੀ ਦਿਓ, ਤੇ ਜੇ ਕਿਤੇ ਸਹਿਨਸ਼ੀਲਤਾ ਵਾਲਾ ਗੁਣ ਪ੍ਰਗਟ ਕਰ ਲਓ ਨਾ ਜ਼ਿੰਦਗੀ ਵਿੱਚ, ਜਿੱਥੇ ਇਹ ਕੰਮ ਆਏਗਾ, ਜਿੱਥੇ ਮਰਜ਼ੀ ਲਾ ਲਿਓ, ਜਿੱਥੇ ਮਰਜ਼ੀ। ਇਹ ਗੁਣ ਇਦਾਂ ਦਾ ਹੈ। ਕਲਗੀਧਰ ਜੀ ਦੇ ਵਿੱਚ ਕਿੰਨੀ ਕੁ ਸਹਿਨਸ਼ੀਲਤਾ ਹੋਏਗੀ ਵੀ ਕੰਡਿਆਂ ਤੇ ਪਏ ਐ, ਕੰਡਿਆਂ ਤੇ, ਪਰ ਆਰਾਮ ਨਾਲ ਕਹਿੰਦੇ ਕੋਈ ਗੱਲ ਨਹੀਂ, ਰਿਲੈਕਸ, ਸਹਿਨਸ਼ੀਲਤਾ। ਪਰ ਅਨੰਦਪੁਰ ਛੱਡਤਾ, ਕਹਿੰਦੇ ਕੋਈ ਗੱਲ ਨਹੀਂ, ਸਹਿਣ ਕਰ ਗਏ, ਸਹਿਣ ਕਰ ਗਏ। ਬੱਚੇ ਸ਼ਹੀਦ ਹੋ ਗਏ ਜੀ ਵੱਡੇ, ਸਹਿਣ ਕਰ ਗਏ, ਛੋਟੇ ਸਹਿਣ ਕਰ ਗਏ। ਛੁਰਾ ਮਾਰਤਾ, ਹੁਣ ਚੱਲੇ ਆ, ਮੌਤ ਵਾਸਤੇ ਵੀ ਸਹਿਨਸ਼ੀਲਤਾ ਚਾਹੀਦੀ ਹੈ। ਕਿਤੇ ਮੈਂ ਕਹਿੰਦਾ ਤੁਸੀਂ ਟ੍ਰੈਫਿਕ ਜਾਮ ਵਿੱਚ ਵੀ ਫਸ ਜਾਓ, ਕਈ ਤੁਸੀਂ ਵੇਖੇ ਆ ਐ ਸਟੀਅਰਿੰਗ ਤੇ ਹੱਥ ਮਾਰਨਗੇ, ਭੜਕੇ ਪਏ ਹੁੰਦੇ, ਕੀ ਹੋ ਗਿਆ? ਕਹਿੰਦੇ ਜਾਮ 'ਚ ਫਸ ਗਏ।
ਅੱਕ ਗਏ। ਤੇ ਕਈ ਤੁਸੀਂ ਵੇਖੋਗੇ ਰਿਲੈਕਸ ਹੋਏ ਹੁੰਦੇ ਵੀ ਫਸੇ ਹੋਏ ਆ, ਕੋਈ ਨਹੀਂ, ਅੱਜ 10 ਘੰਟੇ ਵੱਧ ਲੱਗ ਜਾਣਗੇ, ਅੱਜ 2 ਘੰਟੇ ਵੱਧ ਸਹੀ, ਉਹ ਰਿਲੈਕਸ। ਤੇ ਕਈ ਤੁਸੀਂ ਵੇਖੋਗੇ ਕਿੰਨੇ ਕਾਹਲੇ ਪੈਂਦੇ। ਬੱਚਿਆਂ ਨੂੰ ਪਾਲਣਾ, ਸਹਿਣਸ਼ੀਲਤਾ ਗੁਣ ਨੂੰ ਲਾ ਲਓ। ਬੱਚਾ ਤੁਹਾਡਾ ਨਲਾਇਕ ਨਿਕਲਿਆ, ਉੱਥੇ ਕੀ ਗੁਣ ਚਾਹੀਦਾ ਫਿਰ? ਫਿਰ ਸਹਿਣਸ਼ੀਲਤਾ, ਸਹਿਣਸ਼ੀਲਤਾ। ਵਿਆਹ ਹੋ ਗਿਆ, ਉਹ ਬੀਬੀ ਕਈ ਵਾਰੀ ਕੁਪੱਤੀ ਆ ਜਾਂਦੀ ਹੈ, ਉੱਥੇ ਕੀ ਚਾਹੀਦਾ? ਇਹ ਤੁਹਾਨੂੰ ਤੇ ਜ਼ਿਆਦਾ ਹੀ ਚਾਹੀਦਾ, ਅੱਜ ਕੱਲ੍ਹ ਤੇ ਇਸ ਗੁਣ ਦੀ ਬਹੁਤ ਲੋੜ ਹੈ। ਤੇ ਬੀਬੀਓ ਕਈ ਵਾਰੀ ਅੱਗੇ ਵਾਲਾ ਪੁੱਠਾ ਮਿਲ ਜਾਂਦਾ, ਬੀਬੀਆਂ ਨੂੰ ਵੀ ਕਹਿ ਦਈਏ ਥੋੜਾ ਜਿਹਾ, ਉੱਥੇ ਕੀ ਚਾਹੀਦਾ ਭਲਾ? ਉੱਥੇ ਵੀ ਸਹਿਣਸ਼ੀਲਤਾ, ਵੀ ਸਹਿਣ ਕਰੋ ਆਪਣੇ ਆਪ ਨੂੰ ਜਿੰਨਾ ਤੁਸੀਂ ਕੂਲ ਰੱਖ ਸਕਦੇ ਆ। ਇਸ ਗੁਣ ਨੂੰ, ਇਹਨੂੰ ਪਾਣੀ ਦਿਓ, ਇਸ ਗੁਣ ਨੂੰ, ਇਸ ਗੁਣ ਨੂੰ ਡਿਵੈਲਪ ਕਰ ਲਓ। ਇਹ ਤੁਹਾਡੀ ਕੁਆਲਿਟੀ ਹਰ ਜਗ੍ਹਾ ਕੰਮ ਆਊ। ਕੱਲਾ ਪੂਰੇ ਦਾ ਪੂਰਾ ਪੈਕੇਜ ਹੈ, ਜ਼ਿੰਦਗੀ 'ਚ ਹਰ ਜਗ੍ਹਾ ਕੰਮ ਆਏਗਾ। ਇਹ ਗੁਣ ਹੈ, ਇਹ ਬਹੁਤ ਵੱਡਾ। ਸਾਰੀ ਜ਼ਿੰਦਗੀ 'ਚ ਕਦੇ ਵੀ ਕੋਈ ਦੁੱਖ ਸੁੱਖ ਆ ਜਾਵੇ, ਵੇਖੋ ਜੇ ਅੱਡ ਅੱਡ ਵੀ ਹੋਣਾ ਹੈ, ਉੱਥੇ ਵੀ ਸਹਿਣਸ਼ੀਲਤਾ ਦੇ ਨਾਲ ਹੋਣਾ, ਰਿਲੈਕਸ ਹੋ ਕੇ ਅੱਡ ਅੱਡ ਹੋ ਜਾਓ, ਕੋਈ ਗੱਲ ਨਹੀਂ। ਕਿਸੇ ਨੇ ਕੋਈ ਚਾਰ ਮਤਲਬ ਆਪਣੇ ਆਪ ਨੂੰ ਰੱਖਣਾ ਪੈਣਾ ਏਦਾਂ। ਇਹਨੂੰ ਡਿਵੈਲਪ ਕਰਕੇ ਵੇਖੋ, ਇਹ ਗੁਣ ਹੈ, ਇਹ ਕੁਆਲਿਟੀ ਹੈ। ਤੇ ਨਿੱਕੇ ਨਿੱਕੇ ਬੱਚੇ ਅਸੀਂ ਇੰਨੇ ਮੋਹ ਵਿੱਚ ਫਸ ਜਾਂਦੇ ਹਾਂ, ਜਿੱਦਣ ਬੱਚਾ 25 ਸਾਲ ਦਾ ਕਹਿੰਦਾ ਮੈਂ ਆਪਣੀ ਮਰਜ਼ੀ ਕਰਨੀ ਹੈ, ਉੱਥੇ ਅਸੀਂ ਸਾਰੇ ਚੀਕਾਂ ਮਾਰਦੇ ਹਾਂ। ਮੋਹ ਵਿੱਚ ਅਸੀਂ ਕਹਿੰਦੇ ਹਾਂ ਮੋਹ 'ਚ ਫਸਣਾ ਨਹੀਂ, ਸਾਨੂੰ ਬਾਣੀ ਸਮਝਾਉਂਦੀ ਹੈ, ਸਾਰੇ ਫਸੇ ਹੋਏ ਆ, ਸਾਰੇ ਪੁੱਠੇ ਕੰਮ ਕਰਦੇ ਆ। ਬਾਣੀ ਨੇ ਸਮਝਾਇਆ ਜੀ ਸਾਡੇ ਅਰਥ ਕੀ ਹੋਇਆ, ਤੋਤਿਆਂ ਦੇ ਪੜਾਉਣ ਵਾਲਾ ਕੰਮ ਨਹੀਂ। ਵੀ ਸ਼ਿਕਾਰੀ ਨੇ ਤਰਸ ਕੀਤਾ, ਉਹ ਕਹਿੰਦਾ ਸ਼ਿਕਾਰੀ ਆਉਂਦਾ, ਜਾਲ ਲਾਉਂਦਾ, ਤੋਤਿਆਂ ਨੂੰ ਫੜ ਕੇ ਲੈ ਜਾਂਦਾ। ਇੱਕ ਬੰਦੇ ਨੇ ਤਰਸ ਕੀਤਾ, ਸਾਧ ਨੇ, ਉਹ ਕਹਿੰਦਾ ਮੈਂ ਤੋਤਿਆਂ ਨੂੰ ਸਮਝਾ ਦੇਣਾ, ਸਮਝ ਜਾਣਗੇ। ਉਹਨੇ ਕੀ ਸਮਝਾਇਆ? ਉਹ ਕਹਿੰਦਾ ਓਏ ਤੋਤੇ, ਉਹ ਗੱਲ ਸੁਣੋ, ਸ਼ਿਕਾਰੀ ਆਏਗਾ, ਜਾਲ ਲਾਏਗਾ, ਚੋਗਾ ਪਾਏਗਾ, ਚੋਗਾ ਚੁਗਣਾ ਨਹੀਂ, ਜਾਲ ਵਿੱਚ ਫਸਣਾ ਨਹੀਂ। ਰੱਟਾ ਲਾ ਲਓ। ਸਾਰਿਆਂ ਨੇ ਰੱਟਾ ਲਾ ਲਿਆ। ਤੋਤੇ ਮਗਰ ਮਗਰ ਬੋਲੀ ਜਾਣ, ਸ਼ਿਕਾਰੀ ਆਏਗਾ, ਜਾਲ ਲਾਏਗਾ, ਚੋਗਾ ਪਾਏਗਾ, ਚੋਗਾ ਚੁਗਣਾ ਨਹੀਂ, ਜਾਲ 'ਚ ਫਸਣਾ ਨਹੀਂ। ਸ਼ਿਕਾਰੀ ਆਇਆ, ਜਾਲ ਲਾਇਆ, ਚੋਗਾ ਪਾਇਆ ਤੇ ਸਾਰੇ ਹੀ ਜਗ ਚੁਗਣ ਲੱਗ ਗਏ। ਜਦੋਂ ਚੁਗਣ ਲੱਗ ਗਏ ਸਾਰੇ ਫਸ ਗਏ। ਤੇ ਫਸੇ ਹੋਏ ਨੂੰ ਏਦਾਂ ਚੱਕੀ ਲਿਜਾਵੇ, ਫਿਰ ਵੀ ਗਾਈ ਜਾਣ, ਸ਼ਿਕਾਰੀ ਆਏਗਾ, ਚੋਗਾ, ਫਸੇ ਹੋਏ ਆ। ਏਦਾਂ ਆਪਾਂ ਸਾਰੇ ਏਦਾਂ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ। ਇਹ ਉਹ ਤੋਤਿਆਂ ਵਾਲੇ ਰੱਟੇ ਐ, ਫਸੇ ਹੋਏ ਐ, ਕਹੀ ਜਾਂਦੇ ਐ ਵੀ ਫਸਣਾ ਨਹੀਂ, ਮੋਹ 'ਚ ਨਹੀਂ ਫਸਣਾ। ਵੇਖੋ ਬੰਦਾ ਕਿਵੇਂ ਕਮਲਾ ਹੋਇਆ। ਅਬ ਗਾਉਂਦੇ ਜ਼ਰੂਰ ਆ, ਪਰ ਇਹ ਪ੍ਰੈਕਟੀਕਲ ਨਹੀਂ। Gurbani ਦੇ ਰੱਟੇ ਤੇ ਲਾ ਲਏ, ਸ਼ਬਦ ਕੰਠ ਤੇ ਕਰ ਲਏ, ਪਰ ਸਾਰੇ ਉਹ ਕੰਠ ਵੀ ਹੈ, ਯਾਦ ਵੀ ਹੈ, ਬੋਲਦੇ ਵੀ ਆ, ਗਾਉਂਦੇ ਵੀ ਆ, ਪਰ ਕਰ ਨਹੀਂ ਰਹੇ, ਪ੍ਰੈਕਟੀਕਲ ਨਹੀਂ ਹੈ।
ਇਹਨਾਂ ਸ਼ਬਦਾਂ ਨੂੰ ਪ੍ਰੈਕਟੀਕਲ ਕਰਨਾ, ਲਾਗੂ ਕਰਨਾ। ਆਹ ਸ਼ਬਦ ਵੇਖੋ ਲੋ ਸਾਰੇ। ਮਾਟੀ ਕੋ ਪੁੱਤਰਾ,
ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ
ਗੱਜ ਕੇ, ਪੁੱਤਰਾ
ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਦੇਖੇ ਦੇਖੇ ਸੁਨੇ ਬੋਲੇ, ਦੇਖੇ ਦੇਖੇ ਸੁਨੇ ਬੋਲੇ, ਦੌਰਿਓ ਫਿਰਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ।
ਸੁਣਦਾ ਹੈ, ਬੋਲਦਾ ਹੈ, ਸੁਣਦਾ ਬਹੁਤ ਕੁਛ ਹੈ ਗਿਆਨ, ਬੋਲਦਾ ਵੀ ਬਹੁਤ ਕੁਝ ਹੈ, ਪਰ ਫਿਰ ਵੀ ਭੱਜਿਆ ਹੀ ਫਿਰਦਾ ਹੈ, ਦੌੜਿਆ ਹੀ ਫਿਰਦਾ ਹੈ। ਸਾਰਿਆਂ ਰਸਾਂ ਦੇ ਚਸਕਿਆਂ ਦੇ ਵਿੱਚ ਪਿਆ, ਚਸਕਿਆਂ ਦੇ ਵਿੱਚ ਪਿਆ, ਭੱਜਿਆ ਹੀ ਫਿਰਦਾ। ਹਾਂਜੀ,
ਜਬ ਕਛ ਪਾਵੇ ਤਬ ਗਰਬ ਕਰਤ ਹੈ।
ਸਾਰਿਆਂ ਨੂੰ ਵਿਖਾਉਂਦਾ ਹੈ। ਜਿਹਦੇ ਮੁੰਡੇ ਦਾ ਵਿਆਹ ਕਰਨਾ ਹੁੰਦਾ ਨਾ, ਇੱਥੇ ਕਾਰਡ ਇਹਨਾਂ ਤੇ ਪੈਸੇ ਚੱਕ ਚੱਕ ਕੇ ਲੱਖ ਲੱਖ ਡਾਲਰ ਲੈ ਜਾਣਗੇ। ਕੀ ਕਰਨਾ? ਕਹਿੰਦੇ ਬਹਿ ਜਾ ਬਹਿ ਜਾ ਕਰਾ ਕੇ ਆਵਾਂਗੇ, ਵਿਆਹ ਕਰਕੇ ਆਇਆ। ਮੁੜ ਕੇ 4-4 ਸਾਲ ਚਲਾ ਚਲਾ ਟਰੱਕ ਕਿਸ਼ਤਾਂ ਲਾਉਣਗੇ, ਬਹਿ ਜਾ ਬਹਿ ਜਾ ਦੇ ਮਾਰੇ। ਇੱਕ ਦਿਨ ਵਿੱਚ ਖਾ ਜਾਂਦੇ ਅਗਲੇ। ਪਿੰਡ ਵਾਲੇ ਰਿਸ਼ਤੇਦਾਰ 2-2000 ਰੁਪਈਆ ਕਹਿੰਦੇ ਪਰ ਹੈੱਡ, 500-500 ਬੰਦਾ ਬੁਲਾ ਲੈਣਾ, 500-500 ਬੰਦਾ ਇਲਾਕੇ 'ਚ ਪਤਾ ਲੱਗੇ ਚੰਗਾ ਗਾਉਣ ਵਾਲਾ ਸੱਦੀਏ। 5-5 ਸਾਲ ਮੁੜ ਕੇ ਟਰੱਕ ਦੀ ਸੀਟ ਤੇ ਬਹਿ ਬਹਿ ਕੇ ਬੁਰਾ ਹਾਲ ਕਰਾ ਲੈਂਦਾ ਹੈ। ਤੇ ਕਈ ਰਿਸ਼ਤੇਦਾਰ ਤੇਰੇ ਇਹੋ ਜਿਹੇ ਐ ਜਿਨ੍ਹਾਂ ਨੇ ਇੰਨਾ ਹੀ ਕਹਿ ਦੇਣਾ, ਓਏ ਉੱਥੇ ਇਹ ਵੀ ਚਿੱਟੇ ਦਾ ਹੀ ਕੰਮ ਕਰਦਾ ਹੈ, ਲੈ ਲੈ ਸਵਾਦ। ਜਿਹਨੇ ਤੈਨੂੰ ਏਦਾਂ ਕਹਿਣਾ ਹੈ, ਤੂੰ ਬੜਾ ਵਧੀਆ ਬਣ ਕੇ ਜਾ, ਤੈਨੂੰ ਏਦਾਂ ਹੀ ਕਹਿਣਗੇ ਦੋ ਨੰਬਰੀ ਆ ਇਹ। ਉਹ ਯਾਰ ਸਾਡਾ ਫਲਾਣਾ ਰਿਸ਼ਤੇਦਾਰ ਰਹਿੰਦਾ ਉਹਦੇ ਕੋਲ ਤੇ $2000 ਨਹੀਂ ਬਣਦਾ, ਇਹ ਕਿਵੇਂ ਬਣਾਈ ਜਾਂਦਾ? ਉਹਨੇ ਤੈਨੂੰ ਉਸੇ ਵੇਲੇ ਇਨਾਮਦਾਰੀ ਦੇ ਦੇਣੀ ਹੈ। ਤਾਂ ਕਰਕੇ ਆਪਣਾ ਹਿਸਾਬ ਕਿਤਾਬ ਹੀ ਰੱਖਿਆ ਕਰੋ। ਬਾਕੀ ਸਾਡੇ ਵਾਲੇ ਆਜੋ ਜੀ, ਤੈਨੂੰ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ, ਤੈਨੂੰ ਚੀਫ ਗੈਸਟ ਬਣਾ ਕੇ ਇੱਥੇ ਲਾ ਕੇ ਬਿੱਲਾ ਜਿਹਾ ਬਹਾ ਦੇਣਗੇ। ਕਹੇਗਾ ਮੇਰਾ ਪਿੰਡ ਬੜਾ ਸਤਿਕਾਰ ਕਰਦਾ, ਤੇਰੇ ਲੱਖ ਰੁਪਈਏ ਦਾ ਕਰਦਾ, ਤੈਨੂੰ ਕਿਹੜਾ ਪੁੱਛਦਾ, ਉੱਥੇ ਹੀ ਗੇੜੇ ਦੇ ਕੇ ਆਇਆ ਤੂੰ। ਅੱਗੇ ਸਕੂਟਰ ਤੇ ਉੱਥੇ ਹੀ ਫਿਰਦਾ ਹੁੰਦਾ ਸੀ ਤੂੰ, ਤੇਰੀ ਬੱਲੇ ਬੱਲੇ ਆ। ਉਹ ਕਹਿੰਦਾ ਏ ਪਰਸੂ ਪਰਸਾ ਪਰਸਰਾਮ, ਮਾਇਆ ਤੇਰੇ ਤੀਨ ਨਾਮ।
ਮਾਇਆ ਕਹਿੰਦੇ ਹੈ ਨਹੀਂ ਸੀ, ਮੈਨੂੰ ਕਹਿੰਦੇ ਸੀ ਪਰਸੂ, ਚਾਰ ਪੈਸੇ ਆ ਗਏ ਕਹਿੰਦੇ ਪਰਸਾ। ਕਹਿੰਦੇ ਹੁਣ ਮੈਂ ਲੋਕਾਂ ਦੀ ਮਦਦ ਕਰਦਾ, ਕਹਿੰਦੇ ਸੇਠ ਪਰਸਰਾਮ ਜੀ। ਇਹ ਕਹਿੰਦੇ ਮੇਰੇ ਨਾਂ ਨਹੀਂ, ਮਾਇਆ ਦੇ ਹੀ ਨਾਮ ਹੈ। ਇਹ ਤੇ ਅਗਲਾ ਆਪਣੇ ਕਰਕੇ ਕਰਦਾ ਹੈ। ਇਸ ਗੱਲ ਦਾ ਖਿਆਲ ਰੱਖੀਏ ਭਰਾਵੋ, ਇਹਨਾਂ ਗੱਲਾਂ ਨੂੰ ਸਮਝੀਏ, ਆਪਣੀ ਜ਼ਿੰਦਗੀ ਜਿਉਣੀ ਹੈ। ਲੋਕਾਂ ਵੱਲ ਨਾ ਵੇਖੋ, ਦੁਨੀਆ ਦੀ ਬੱਲੇ ਬੱਲੇ, ਤੇ ਜਿੱਦਣ ਉਹ ਬੱਲੇ ਬੱਲੇ ਘਟਦੀ ਹੈ ਬੰਦਾ ਓਨਾ ਹੀ ਡਿਸਟਰਬ ਹੁੰਦਾ ਹੈ। ਜਿੱਦਣ ਚਾਰ, ਜੇ ਤੁਸੀਂ ਨਾ ਆਉਂਦਾ ਵੇਖੋ ਨਾ ਜਾਂਦਾ ਵੇਖੋ, ਜਿੰਨਾ ਬੱਲੇ ਬੱਲੇ ਨੂੰ ਵੇਖੋਗੇ ਓਨਾ ਜਿੱਦਣ ਲੋਕ ਮਾੜਾ ਕਹਿਣਗੇ ਓਨਾ ਹੀ ਦੁਖੀ ਹੋਵੋਗੇ ਤੁਸੀਂ। ਬੈਲੈਂਸ ਆਪਣੇ ਮਾਈਂਡ ਨੂੰ ਰੱਖਣਾ ਪੈਣਾ, ਆਪਣੇ ਆਪ ਨੂੰ। ਕੱਲ ਅਸੀਂ ਗੱਲ ਕਰਦੇ ਸੀ ਬੈਠੇ, ਬਾਹਰਲੇ ਪਾਸੇ ਟੈਂਪਰੇਚਰ ਮਾਈਨਸ ਚਲਿਆ ਜਾਂਦਾ ਹੈ, ਪਰ ਘਰ ਦਾ ਟੈਂਪਰੇਚਰ ਤੁਸੀਂ 70 ਤੇ ਕਰ ਲੈਂਦੇ ਆ, 70 ਕਰ ਦਿਓ ਬਈ, 67 ਕਰ ਦਿਓ ਬਈ, ਐਦਾਂ ਕਰ ਲੈਂਦੇ ਆ ਨਾ। ਬਾਹਰ 70, ਬਾਹਰ ਮਾਈਨਸ ਚਲਿਆ ਜਾਂਦਾ ਹੈ, ਘਰ ਦਾ 70, ਬਾਹਰ 110 ਚਲਿਆ ਜਾਂਦਾ ਹੈ, ਘਰ ਦਾ ਫਿਰ 70। ਬਾਹਰ ਜੋ ਮਰਜ਼ੀ ਹੋਈ ਜਾਏ, ਤੈਨੂੰ ਟੈਂਪਰੇਚਰ ਇੱਥੋਂ ਆਪਣਾ ਸੈੱਟ ਕਰਨਾ ਪੈਣਾ, ਇੱਥੋਂ ਮਾਈਂਡ ਦਾ ਇਹਨੂੰ ਰੈਡੀ ਕਰਨਾ ਪੈਣਾ। ਬਾਹਰ ਜੋ ਮਰਜ਼ੀ ਹੋਣ ਦਿਓ, ਆਪਣਾ ਟੈਂਪਰੇਚਰ ਜੇ ਤੈਨੂੰ ਸੈੱਟ ਨਹੀਂ ਕਰਨਾ ਆਉਂਦਾ ਤੇ ਪ੍ਰੋਬਲਮ 'ਚ ਜਾਏਗਾ। ਇਹਨੂੰ ਸੈੱਟ ਕਰੋ, ਬਾਹਰ ਜੋ ਮਰਜ਼ੀ ਹੋਵੇ, ਇਹਨੂੰ ਆਪਣੇ ਆਪ ਦੀ ਟਿਊਨਿੰਗ ਕਰਨੀ ਸਿੱਖ ਲੈ, ਆਪਣੀ ਟਿਊਨਿੰਗ ਕਰਨੀ ਸਿੱਖ ਲੈ, ਸੌਖਾ ਰਹੇਗਾ। ਬਾਹਰ ਨਹੀਂ ਬਦਲਿਆ ਜਾ ਸਕਦਾ, ਬਾਹਰ ਕਦੇ ਕੋਈ ਤੂਫਾਨ, ਕਦੇ ਕੋਈ, ਕਦੇ ਕੋਈ, ਬਾਹਰਲੇ ਮੌਸਮ ਬਦਲਦੇ ਰਹਿਣਗੇ, ਪਰ ਅੰਦਰਲਾ ਤੂੰ ਇੱਕ ਰੱਖ, ਬੈਲੈਂਸ, ਆਪਣੇ ਮਾਈਂਡ ਨੂੰ ਬੈਲੈਂਸ ਰੱਖੋ। ਇਹ ਤੁਹਾਡੇ ਹੱਥ ਹੈ। ਜਿਵੇਂ ਘਰ ਦਾ ਟੈਂਪਰੇਚਰ ਤੇਰੇ ਹੱਥ ਹੈ ਕਿ ਨਹੀਂ ਹੈ? ਬਾਹਰ ਵਾਲਾ ਤੇ ਨਹੀਂ ਨਾ ਸਾਡੇ ਹੱਥ, ਪਰ ਆਪਣੇ ਘਰ ਦਾ ਤੇ ਹੱਥ 'ਚ ਹੈ। ਆਪਣੇ ਮਾਈਂਡ ਨੂੰ ਕਿੱਦਾਂ ਰੱਖਣਾ, ਮਾਈਂਡ ਸੈੱਟ ਕਿੱਦਾਂ ਰੱਖਣਾ, ਇਹ ਤੂੰ ਕਰ ਸਕਦਾ। ਇਹਨੂੰ ਆਪਣੇ ਆਪ ਨੂੰ ਕਰਕੇ ਰੱਖਿਓ। ਲੋਕਾਂ ਮਗਰ ਲੱਗ ਕੇ ਨਹੀਂ, ਫਲਾਣਾ ਰਿਸ਼ਤੇਦਾਰ ਆਇਆ ਸੀ ਉਹਨੇ ਤੇ ਇਦਾਂ ਦਾ ਘਰ ਖਰੀਦ ਲੈਣ ਦੇ ਉਹਨੂੰ, ਤੂੰ ਛੋਟੇ ਚ ਜੇ ਰਹਿ ਲਾ, ਜੇ ਕਿਰਾਏ ਤੇ ਰਹਿ ਲਾ, ਪਰ ਅੱਡੀਆਂ ਚੁੱਕ ਕੇ ਫਾਹਾ ਨਹੀਂ ਲੈਣਾ, ਅੱਡੀਆਂ ਚੁੱਕ ਕੇ ਫਾਹਾ ਥੋੜਾ ਲੈਣਾ, ਆਪਣੇ ਆਪ ਨੂੰ ਰਿਲੈਕਸ ਰੱਖਣਾ। ਜ਼ਿੰਦਗੀ ਜਿਉਣੀ ਹੈ, ਟਾਈਮ ਪਾਸ ਨਹੀਂ ਕਰਨਾ, ਜ਼ਿੰਦਗੀ ਜਿਉਣ ਆਏ ਆ ਇੱਥੇ। ਤੇ ਸਾਡੇ ਤੇ ਜਿੱਦਣ ਆਉਂਦੀ ਹੈ ਉਦੋਂ ਵੀ ਹੱਸਦੇ ਆ ਤਾਂ ਵੀ ਲੋੜ ਤੋਂ ਵੱਧ, ਤੇ ਜਿੱਦਣ ਚੀਕਾਂ ਮਾਰਦੇ ਆ ਉਦਣ ਵੀ ਲੋੜ ਤੋਂ ਵੱਧ। ਜਿੱਦਣ ਭੰਗੜਾ ਪਾਉਣਾ ਉਦਣ ਵੀ ਐਂ ਲੱਗਦਾ ਵੀ ਪਾਗਲ ਹੀ ਹੈ, ਤੇ ਜਿੱਦਣ ਰੋਣਾ ਹੈ ਉਦਣ ਵੀ, ਉਦਣ ਨਾਗਨ ਡਾਂਸ ਕਰਦਾ ਹੈ।
ਜਿੱਦਣ ਭੰਗੜਾ ਪਾਉਂਦਾ ਹੈ। ਤੇ ਜਿੱਦਣ ਇਹਨੂੰ ਕੋਈ ਤਕਲੀਫ ਆਉਂਦੀ ਹੈ, ਉਦਣ ਵੀ ਨਾਗ ਵਾਂਗੂ ਮਿਲਦਾ। ਫਿਰ ਹੁਣ ਕਹਿੰਦੇ ਮੈਂ ਰੋ ਰਿਹਾ, ਮੈਂ ਦੁਖੀ ਹਾਂ, ਸਾਰੀ ਦੁਨੀਆ ਨੂੰ ਦੱਸਦਾ। ਤੇ ਇੱਥੇ ਇਦਾਂ ਦੇ ਲੋਕ ਵੀ ਵੇਖੇ ਆ ਮੈਂ ਵੀਰੋ, ਅਮਰੀਕਾ ਤੋਂ ਜਾਣਗੇ, 4 ਵਜੇ ਆਨੰਦ ਕਾਰਜ ਕਰਾ ਕੇ 4:30 ਵਜੇ ਗੁਰਦੁਆਰੇ ਦੇ ਵਿੱਚ ਹੀ ਪੀ ਕੇ ਚਾਹ ਘਰ ਨੂੰ ਚਲੇ ਗਏ, ਪਤਾ ਹੀ ਨਹੀਂ ਲੱਗਾ ਕਦੋਂ ਆਨੰਦ ਕਾਰਜ ਹੋ ਗਿਆ। ਪੰਜ ਸੱਤ ਜੀ ਉਹਨਾਂ ਦੇ, ਪੰਜ ਸੱਤ ਜੀ ਉਹਨਾਂ ਦੇ, ਐਦਾਂ ਹੁੰਦੇ ਆ ਆਨੰਦ ਕਾਰਜ। ਇਹੋ ਜਿਹੇ ਵੀ ਹੈਗੇ ਆ, ਇਹ ਇੱਥੇ ਵੀ ਹੈ। ਤਾਂ ਕਰਕੇ ਆਹ ਸ਼ਬਦਾਂ ਨੂੰ ਅਸੀਂ ਰਿਪੀਟ ਕਰੀਏ, ਮਾਈਂਡ 'ਚ ਬਿਠਾਓ। ਇਹ ਸਾਡੇ ਵਰਗੇ ਤੇ ਹੱਸਦੇ ਆ, ਲੈ ਇਹ ਤੇ ਬਣਾਇਆ ਹੀ ਕੁਛ ਨਹੀਂ। ਨਹੀਂ ਭਾਈ, ਆਪਣੇ ਆਪ ਨੂੰ ਰਿਲੈਕਸ ਰੱਖਣਾ ਪਹਿਲਾਂ ਜ਼ਰੂਰੀ ਹੈ ਅੱਗੇ।